ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਸਪੈਸ਼ਲ ਟ੍ਰੈਂਡੀ ਤੇ ਬਹੁਤ ਹੀ ਪਿਆਰੀਆਂ ਸੋਹਣੀਆਂ ਨੇ, ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਨੇ। ਸ਼ਿਮਰ ਦਾ ਸੂਟ ਆਇਆ, 2800 ਰੁਪਏ ਰੇਟ ਹੈ, ਬਹੁਤ ਹੀ ਪਿਆਰਾ ਦੁਪੱਟਾ ਹੈ, ਨਾਲ ਬਹੁਤ ਸੋਹਣੀ ਸ਼ਰਟ ਹੈ। ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਤੁਸੀਂ ਜਿੱਥੇ ਵੀ ਇਹਨਾਂ ਸੂਟਾਂ ਨੂੰ ਆਰਡਰ ਕਰੋਗੇ। ਬਹੁਤ ਹੀ ਪਿਆਰਾ ਬਲੈਕ ਦੋ ਕਲਰ ਵਿੱਚ ਇਹ ਸੂਟ ਆਇਆ, ਇੱਕ ਬਲੈਕ ਇੱਕ ਬਲੂ। ਸਿਲਕ ਦਾ ਸੂਟ ਹੈ, ਚੰਦੇਰੀ ਦਾ ਦੁਪੱਟਾ, 1800 ਰੁਪਏ ਰੇਟ ਹੈ, ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਹੈ। ਇਹ ਪਸ਼ਮੀਨਾ ਦੇ ਸੂਟ ਆਏ ਨੇ, 1200 ਰੁਪਏ ਰੇਟ ਹੈ। ਪਸ਼ਮੀਨਾ ਸ਼ਰਟ, ਪਸ਼ਮੀਨਾ ਸ਼ਾਲ, ਪਸ਼ਮੀਨਾ ਬਾਟਮ, 1200 ਰੁਪਏ ਰੇਟ ਹੈ, ਸ਼ਿਪਿੰਗ ਫ੍ਰੀ ਹੈ। ਇੱਕ ਸੂਟ ਦਾ ਰੇਟ 1200 ਰੁਪਏ ਹੈ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ all over India. Bottom plain ਆਏਗਾ, ਸ਼ਰਟ ਦੁਪੱਟਾ ਬਹੁਤ ਪਿਆਰਾ ਹੈ। ਆਲ ਓਵਰ ਇੰਡੀਆ ਤੁਸੀਂ ਜਿੱਥੇ ਵੀ ਸੂਟ ਆਰਡਰ ਕਰਦੇ ਹੋ, ਸ਼ਿਪਿੰਗ ਚਾਰਜਸ ਫ੍ਰੀ ਰਹੇਗੀ। ਇਹ ਸੂਟ ਆਏ ਨੇ ਜੀ 830 ਰੁਪਿਆਂ ਦੇ ਵਿੱਚ, ਇੱਕ ਦੋ ਕਲਰ ਨਵੇਂ ਐਡ ਕੀਤੇ ਨੇ। ਚਿਨੌਨ ਦਾ ਫੁੱਲ ਹੈਵੀ ਹੈਂਡ ਵਰਕ ਵਾਲਾ ਸ਼ਰਟ ਦਾ ਫੈਬਰਿਕ ਹੈ, ਬਾਟਮ 2.5 ਮੀਟਰ ਦਾ ਪਿਓਰ ਚਿਨੌਨ ਦਾ ਆਏਗਾ ਹੈਵੀ ਵਰਕ ਦੇ ਨਾਲ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਬਾਟਮ ਹੈ। ਇਹ ਵਾਲੇ ਸੂਟ ਸਾਰੇ ਬੁਟੀਕ ਸਪੈਸ਼ਲ ਨੇ, ਬਹੁਤ ਪਿਆਰਾ ਕਲਰ ਹੈ, ਮਜੰਟਾ ਟੋਨ ਵਿੱਚ ਕਲਰ ਆਏਗਾ, ਸਿੰਗਲ ਕਲਰ ਹੈ, 3250 ਰੁਪਏ ਦਾ ਰੇਟ ਹੈ। ਸਿੰਗਲ ਹੀ ਕਲਰ ਅਜੇ ਫਿਲਹਾਲ ਜਿਹੜਾ ਇਸ ਵਿੱਚ ਅਪਡੇਟ ਹੋਇਆ ਹੈ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਉਹਨਾਂ ਦੇ ਜਿਹੜੇ ਡਿਟੇਲ ਕੋਸ਼ਿਸ਼ ਕਰਾਂਗੀ ਦੱਸ ਦਿਆਂ। ਇਹ 2800 ਦੇ ਵਿੱਚ ਸ਼ਿਮਰ ਦੀ ਸ਼ਰਟ, ਟੈਬੀ ਬਾਟਮ, ਸ਼ਿਮਰ ਦਾ ਦੁਪੱਟਾ ਆਏਗਾ। ਅਗਰ ਕਿਸੇ ਦੀ ਡਿਟੇਲ ਰਹਿ ਜਾਏ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਉੱਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਗਲਾਸ ਵਾਲੀ ਸ਼ਰਟ ਆਈ ਹੈ, ਟੈਬੀ ਦਾ ਬਾਟਮ ਆਇਆ, ਬਨਾਰਸੀ ਦਾ ਫੋਰ ਸਾਈਡ ਹੈਵੀ ਦੁਪੱਟਾ ਆਇਆ, 2400 ਰੁਪਏ ਰੇਟ ਹੈ, ਬਾਟਮ ਪਲੇਨ ਆਏਗਾ। ਸ਼ਰਟ ਬਹੁਤ ਹੈਵੀ ਹੈ, ਦੁਪੱਟਾ ਪੂਰਾ ਹੈਵੀ ਹੈ। ਇਹ ਜਿਹੜਾ ਸੂਟ ਹੈ 2200 ਦੇ ਵਿੱਚ ਗਲਾਸ ਔਰਗੈਂਜ਼ਾ ਦੀ ਸ਼ਰਟ ਆਈ ਹੈ, ਟੈਬੀ ਦਾ ਬਾਟਮ ਆਇਆ, ਬਨਾਰਸੀ ਔਰਗੈਂਜ਼ਾ ਗੋਲੀ ਦੁਪੱਟਾ ਆਇਆ। ਇਹਦਾ ਵੀ ਜਿਹੜਾ ਦੁਪੱਟਾ ਬੜਾ ਸੋਹਣਾ ਪਿਆਰਾ ਹੈ, ਹੈਵੀ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਕਲੈਕਸ਼ਨਾਂ ਸੇਮ ਪਹਿਲੇ ਵਾਲੀਆਂ ਦੇ ਕਲਰ ਥੋੜ੍ਹੇ ਰਹਿ ਗਏ ਸੀ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਕਿਸੇ ਵੀ ਸੂਟ ਦੇ ਬਾਰੇ ਵਿੱਚ ਕਨਫਿਊਜ਼ਨ ਹੈ ਜਾਂ ਕਿਸੇ ਵੀ ਸੂਟ ਦੇ ਡਿਟੇਲ ਵਗੈਰਾ ਨਹੀਂ ਪਤਾ ਚੱਲ ਪਾ ਰਹੀ, ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ, ਤੁਹਾਨੂੰ ਡਿਟੇਲ ਜਿਹੜੀ ਪੂਰੀ ਦੱਸ ਦਿਆਂਗੀ। 1780 ਦੇ ਵਿੱਚ ਇਹ ਸੂਟ ਆਉਣਗੇ। ਰੈੱਡ ਹੈ, ਮੈਰੂਨ ਹੈ, ਗ੍ਰੀਨ ਕਲਰ ਹੈ, ਪਰਪਲ ਕਲਰ ਹੈ। ਸਾਰੇ ਸੂਟ ਜਿਹੜੇ ਨੇ ਹੈਵੀ ਨੇ, ਬੁਟੀਕ ਕਲੈਕਸ਼ਨਾਂ ਨੇ ਤੇ ਕਲਰ ਬਹੁਤ ਪਿਆਰੇ ਨੇ, ਸੋਹਣੇ ਆਏ ਨੇ, ਰੰਗ ਸੋਹਣੇ ਨੇ, ਇੱਕ ਤੋਂ ਇੱਕ ਰੰਗ ਨੇ। ਇਹ ਰੰਗ ਜਿਹੜੇ ਨੇ ਬਹੁਤ ਹੀ ਸੋਹਣੇ ਵਧੀਆ ਤੇ ਡਿਜ਼ਾਈਨਰ ਨੇ। 2800 ਰੁਪਏ ਇਹਨਾਂ ਦਾ ਰੇਟ ਹੈ। ਤੁਸੀਂ ਇਹਨੂੰ ਲਹਿੰਗਾ ਸਟਿਚ ਕਰਵਾ ਲਓ, ਚਾਹੇ ਡਰੈਸ, ਉਹ ਤੁਹਾਡੀ ਚੋਇਸ ਹੈ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵਿੰਟਰ ਸਪੈਸ਼ਲ ਕਲੈਕਸ਼ਨਾਂ ਨੇ, ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, 1060 ਰੁਪਏ ਇਹਨਾਂ ਦਾ ਰੇਟ ਹੈ। ਰੰਗ ਇਹਨਾਂ ਵਿੱਚ 10-12 ਹੈਗੇ ਨੇ। ਸ਼ਿਪਿੰਗ ਜਿਹੜੀ ਹੈ ਉਹ ਬਿਲਕੁਲ ਫ੍ਰੀ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਦੇ ਫਰੰਟ 'ਤੇ ਵੀ ਐਮਬ੍ਰੋਇਡਰੀ ਆਏਗੀ ਘੇਰੇ 'ਤੇ, ਤੇ ਬੈਕ ਘੇਰੇ 'ਤੇ ਵੀ ਐਮਬ੍ਰੋਇਡਰੀ ਆਏਗੀ, ਸਲੀਵਸ 'ਤੇ ਵਰਕ ਆਏਗਾ।
ਰੰਗ ਜਿੰਨੇ ਵੀ ਹੈਗੇ ਸੀਗੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਆ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.